ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ। ਅੱਜ ਦੀ ਇਹ ਸੱਚੀ ਘਟਨਾ ਸੰਬੰਧ ਰੱਖਦੀ ਹੈ ਜੀ ਹਰਿਆਣੇ ਦੇ ਯਮੁਨਾ ਨਗਰ ਦੇ ਨਾਲ। ਉੱਥੇ ਇੱਕ ਕਲੋਨੀ ਆ ਜੀ ਆਜ਼ਾਦ ਨਗਰ, ਯਮੁਨਾ ਨਗਰ ਦੇ ਵਿੱਚ। ਉੱਥੇ ਦੀ ਇਹ ਸੱਚੀ ਘਟਨਾ ਜਿਹੜੀ ਪਿਛਲੇ ਸਾਲ ਵਾਪਰੀ, ਜਾਣੀ ਕਿ 30 ਜੂਨ 2024 ਦੀ ਇਹ ਘਟਨਾ ਵਾ। ਕਾਜਲ ਜਿਹੜੀ ਯਮੁਨਾ ਨਗਰ ਆਜ਼ਾਦ ਨਗਰ ਦੇ ਵਿੱਚ ਰਹਿੰਦੀ ਆ, ਉਹ ਦੁਪਹਿਰੇ 2 ਵਜੇ ਬਾਜ਼ਾਰ ਲਈ ਨਿਕਲਦੀ ਆ। 2 ਵਜੇ ਮਾਰਕੀਟ ਨਿਕਲੀ, 2:30 ਵਜੇ ਉਹਦੀ ਮਾਂ ਦਾ ਉਹਨੂੰ ਉਹਦੇ ਫੋਨ ਦੇ ਉੱਤੇ ਮੈਸੇਜ ਆਉਂਦਾ ਕਿ ਦੁੱਧ ਵੀ ਖਤਮ ਆ, ਉਹ ਵੀ ਲੈ ਕੇ ਆਈ। ਇਹ ਮੈਸੇਜ ਆਉਣ ਤੋਂ ਬਾਅਦ ਅੱਧੇ ਘੰਟੇ ਬਾਅਦ ਜੀ 3 ਵਜੇ ਉਹ ਆਪਣੇ ਘਰ ਪਹੁੰਚ ਜਾਂਦੀ ਆ। ਜਦੋਂ ਘਰ ਪਹੁੰਚਦੀ ਆ ਤੇ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ, ਉਹਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਉਹ ਚੀਕ ਚਿਹਾੜਾ ਇੰਨਾ ਜ਼ਿਆਦਾ ਪਾਉਂਦੀ ਆ ਕਿ ਆਂਢ ਗੁਆਂਢ ਸਾਰਾ ਉਹਦੇ ਘਰ ਦੇ ਵਿੱਚ ਇਕੱਠਾ ਹੋ ਜਾਂਦਾ ਇੱਕਦਮ। ਤੇ ਉੱਥੇ ਦੇਖਦੇ ਆ ਜੀ ਕਿ ਬਾਹਰ ਵਿਹੜੇ ਦੇ ਵਿੱਚ ਉਹਦੀ ਮਾਂ ਜਿਹੜੀ ਆ ਉਹਦੀ ਲਾਸ਼ ਪਈ ਸੀ ਤੇ ਬਹੁਤ ਜ਼ਿਆਦਾ ਮਾਹੌਲ ਉੱਥੇ ਜਿਹੜਾ ਸਹਿਮ ਵਾਲਾ ਬਣ ਜਾਂਦਾ ਵਾ। ਪੁਲਿਸ ਨੂੰ ਫੋਨ ਕੀਤਾ ਜਾਂਦਾ ਵਾ। ਪੁਲਿਸ ਜਦੋਂ ਮੌਕੇ 'ਤੇ ਪਹੁੰਚਦੀ ਆ, ਸਾਰੇ ਉਹ ਮੌਕੇ ਦਾ ਜਾਇਜ਼ਾ ਲੈਂਦੀ ਆ, ਬਾਹਰ ਲਾਸ਼ ਦੇਖਦੀ ਆ ਕਿ ਉਹਦੀ ਮਾਂ ਜਿਹੜੀ ਕਾਜਲ ਦੀ ਮਾਂ ਵਾ, ਜਿਹਦਾ ਨਾਮ ਹੈ ਜੀ ਮੀਨਾ ਦੇਵੀ, ਉਹਦੀ ਲਾਸ਼ ਪਈ ਸੀ। ਤੇ ਅੰਦਰ ਜਦੋਂ ਕਮਰੇ ਦੇ ਵਿੱਚ ਜਾ ਕੇ ਪੁਲਿਸ ਦੇਖਦੀ ਆ, ਉਹਦਾ ਛੋਟਾ ਭਰਾ ਸੀਗਾ ਜੀ ਰਾਹੁਲ, ਉਹਦੀ ਲਾਸ਼ ਪਈ ਸੀ। ਪੁਲਿਸ ਸਾਰੀਆਂ ਜਿਹੜੀਆਂ ਇਹ ਲਾਸ਼ਾਂ, ਦੋ ਲਾਸ਼ਾਂ ਸੀਗੀਆਂ, ਇਹਨੂੰ ਕਬਜ਼ੇ ਦੇ ਵਿੱਚ ਲੈਂਦੀ ਆ ਤੇ ਪੋਸਟਮਾਰਟਮ ਦੇ ਲਈ ਭੇਜ ਦਿੰਦੀ ਆ। ਮੌਕੇ ਦਾ ਜਾਇਜ਼ਾ ਉਹ ਲੈ ਰਹੀ ਆ ਕਿ ਆਖਿਰ ਇਹ ਸਾਰਾ ਕੁਝ ਕਿਵੇਂ ਹੋਇਆ, ਕਿਉਂਕਿ ਸਾਰੇ ਪਾਸੇ ਖੂਨ ਆ ਜਿਹੜਾ ਉਹ ਫੈਲਿਆ ਹੋਇਆ ਸੀ, ਲੱਥ-ਪੱਥ ਹੋਈ ਪਈ ਸੀ। ਜਿਹੜੀ ਉਹਨਾਂ ਦੀ ਬਾਡੀ ਆ ਉਹ ਵੀ ਖੂਨ ਦੇ ਨਾਲ ਲੱਥ-ਪੱਥ ਸੀ ਤੇ ਸਾਰਾ ਘਰ ਆ ਜਿਹੜਾ ਖੂਨ ਦੇ ਨਾਲ ਭਿੱਜਿਆ ਪਿਆ ਸੀਗਾ। ਜਿਹੜੀਆਂ ਤਜੋਰੀਆਂ ਸੀ ਘਰ ਦੀਆਂ ਉਹ ਟੁੱਟੀਆਂ ਹੋਈਆਂ ਸੀ ਤੇ ਸਾਰਾ ਜਿਹੜਾ ਸਮਾਨ ਆ ਉਹ ਬਿਖਰਿਆ ਹੋਇਆ ਸੀਗਾ। ਹੁਣ ਕਾਜਲ ਤੋਂ ਪੁੱਛਤਾਛ ਕਰਨੀ ਸੀਗੀ ਪੁਲਿਸ ਨੇ, ਤਾਂ ਕਾਜਲ ਕਹਿੰਦੀ ਕਿ ਮੈਂ ਚੰਗੀ ਭਲੀ 2 ਵਜੇ ਬਾਜ਼ਾਰ ਗਈ ਹਾਂ। ਉਹੀ ਉਹਦੀ ਵਾਰ-ਵਾਰ ਗੱਲ ਆ ਰਹੀ ਸੀ। 2:30 ਵਜੇ ਕਹਿੰਦੀ ਆ ਕਿ ਮੇਰੀ ਮਾਂ ਦਾ ਮੈਨੂੰ ਮੈਸੇਜ ਆਇਆ ਦੁੱਧ ਲੈ ਕੇ ਆਉਣ ਲਈ ਤੇ 3 ਵਜੇ ਮੈਂ ਘਰ ਪਹੁੰਚੀ ਹਾਂ। ਤੇ ਪੁਲਿਸ ਇਹ ਹੈਰਾਨ ਹੁੰਦੀ ਆ ਕਿ ਜੇ 2:30 ਵਜੇ ਮੈਸੇਜ ਗਿਆ ਵਾ ਮਾਂ ਦਾ, ਅੱਧੇ ਘੰਟੇ ਦੇ ਵਿੱਚ ਇਹ ਸਾਰਾ ਕੁਝ ਕੌਣ ਕਰ ਗਿਆ? ਚਲੋ, ਇਹ ਜਿਹੜਾ ਕੇਸ ਆ, ਤੁਹਾਨੂੰ ਲੱਗ ਰਿਹਾ ਹੋਊਗਾ ਕਿ ਚੋਰੀ ਕਰਨ ਦੇ ਇਰਾਦੇ ਦੇ ਨਾਲ ਕੋਈ ਆਇਆ, ਉਹਨੇ ਚੋਰੀ ਕੀਤੀ ਤੇ ਉਹ ਮਾਂ ਤੇ ਪੁੱਤ ਨੂੰ ਮਾਰ ਗਿਆ। ਪਰ ਇਹ ਕੇਸ ਇੰਨਾ ਸਿੱਧਾ ਨਹੀਂ ਜਿੰਨਾ ਲੱਗ ਰਿਹਾ। ਇਹ ਬਾਅਦ ਦੇ ਵਿੱਚ ਜਦੋਂ ਕੇਸ ਕਲੀਅਰ ਹੋਊਗਾ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ ਇਹਦੀ ਜਿਹੜੀ ਅਸਲੀ ਵਜ੍ਹਾ ਜਾਣ ਕੇ। ਹੁਣ ਕਹਾਣੀ ਜਿਹੜੀ ਆ ਸ਼ੁਰੂ ਕਰਦੇ ਆ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਜਣਿਆਂ ਦਾ ਪਰਿਵਾਰ ਰਹਿੰਦਾ ਸੀ ਜੀ ਆਜ਼ਾਦ ਨਗਰ ਯਮੁਨਾ ਨਗਰ ਦੇ ਵਿੱਚ। ਮੀਨਾ ਦੇਵੀ ਜਿਹਦੀ ਉਮਰ 48 ਸਾਲ ਹੈ ਜੀ, ਉਹਦੀ ਬੇਟੀ ਕਾਜਲ 27 ਸਾਲ ਦੀ ਇਹਦੀ ਉਮਰ ਹੈ ਜੀ ਤੇ ਬੇਟਾ ਜਿਹੜਾ ਰਾਹੁਲ ਉਹਦੀ 24 ਸਾਲ ਦੀ ਉਮਰ ਹੈ ਜੀ। ਮੀਨਾ ਕੁਮਾਰੀ ਦੇ ਜਿਹੜੇ ਪਤੀ ਦੀ ਉਹਦੀ ਡੈਥ ਹੋ ਚੁੱਕੀ ਸੀ। ਇਹ ਤਿੰਨ ਜਣਿਆਂ ਦਾ ਪਰਿਵਾਰ ਹੀ ਰਹਿੰਦਾ ਸੀ। ਜਿਹੜਾ ਰਾਹੁਲ ਆ ਉਹ ਭਾਵੇਂ ਆਪਣੀ ਭੈਣ ਤੋਂ ਛੋਟਾ ਸੀ, ਪਰ ਉਹਦਾ ਵਿਆਹ ਵਾ ਜਿਹੜਾ ਉਹਦਾ ਦੋ ਵਾਰੀ ਹੋ ਚੁੱਕਿਆ ਸੀ। ਦੋ ਵਾਰੀ ਤਾਂ ਕਿਹਾ ਕਿ ਪਹਿਲਾਂ ਜਿਹੜਾ ਵਿਆਹ ਹੋਇਆ ਉਹ ਕਾਜਲ ਦੀ ਹੀ ਕੋਈ ਫਰੈਂਡ ਸੀ, ਉਹਦੇ ਨਾਲ ਉਹਦਾ ਵਿਆਹ ਹੋਇਆ, ਕੋਈ ਇਹੋ ਜਿਹੀ ਵਜ੍ਹਾ ਬਣੀ ਜਿਹਦੇ ਕਰਕੇ ਉਹਦੇ ਨਾਲ ਉਹਦਾ ਤਲਾਕ ਹੋ ਗਿਆ ਸੀ। ਫਿਰ ਰਿਸ਼ਤੇਦਾਰਾਂ ਦੇ ਕਹਿਣ ਦੇ ਉੱਤੇ ਰਾਹੁਲ ਨੇ ਦੂਜੀ ਵਾਰ ਵਿਆਹ ਕੀਤਾ ਤੇ ਸੇਮ ਉਹੀ ਕਾਰਨ ਬਣਿਆ, ਉਹਦਾ ਦੂਜੀ ਘਰਵਾਲੀ ਦੇ ਨਾਲ ਵੀ ਤਲਾਕ ਹੋ ਗਿਆ ਸੀ। ਤੇ ਇਹ ਜਿਹੜਾ ਕਾਰਨ ਆ ਤਲਾਕ ਹੋਣ ਦਾ, ਉਹੀ ਇਸ ਕਤਲ ਦੀ ਵਜ੍ਹਾ ਬਣਦਾ ਵਾ, ਜਿਹੜਾ ਮੈਂ ਤੁਹਾਨੂੰ ਐਂਡ ਦੇ ਉੱਤੇ ਦੱਸੂਗਾ। ਹੁਣ ਜੀ ਪੁਲਿਸ ਇਸ ਮਾਮਲੇ ਦੀ ਕਰ ਰਹੀ ਸੀ ਛਾਣਬੀਣ ਤੇ ਪੁਲਿਸ ਨੂੰ ਕਿਤੇ ਨਾ ਕਿਤੇ ਜਿਹੜੀ ਕਾਜਲ ਦੀ ਸਟੇਟਮੈਂਟ ਆ ਉਹ ਡਾਊਟਫੁੱਲ ਲੱਗਦੀ ਆ ਕਿ ਅੱਧੇ ਘੰਟੇ ਦੇ ਵਿੱਚ ਉਹਨਾਂ ਨੂੰ ਲੱਗਦਾ ਇਹ ਸਾਰਾ ਕੁਝ ਹੋਣਾ ਪੋਸੀਬਲ ਨਹੀਂ, ਤੇ ਵੀ ਉਹ ਜਿਹੜੀ ਗੱਲ ਕਹਿ ਰਹੀ ਸੀ ਕਿ 2 ਵਜੇ ਨਿਕਲੀ, 2:30 ਵਜੇ ਮੈਸੇਜ ਆਇਆ, 3 ਵਜੇ ਕਤਲ ਹੋ ਗਿਆ, 3 ਵਜੇ ਘਰੇ ਪਹੁੰਚੀ ਤਾਂ ਕਤਲ ਹੋਇਆ ਦੇਖਿਆ ਮਤਲਬ ਕੋਈ ਨੇ। ਪੁਲਿਸ ਜਿਹੜਾ CCTV ਉਹਨਾਂ ਦੇ ਘਰ ਦੇ ਵਿੱਚ ਲੱਗਿਆ ਸੀ ਉਹ ਖੰਗਾਲਣ ਦੀ ਕੋਸ਼ਿਸ਼ ਕਰਦੀ ਆ ਤਾਂ ਇਹ ਪਤਾ ਲੱਗਦਾ ਕਿ ਉਸ ਦਿਨ ਜਿਹੜਾ CCTV camera ਵਾ ਉਹ ਸਵਿਚ ਆਫ ਕੀਤਾ ਹੋਇਆ ਸੀ, ਮਤਲਬ ਉਹ ਖਰਾਬ ਨਹੀਂ ਸੀ, ਜਾਣ ਬੁੱਝ ਕੇ ਕਿਸੇ ਨੇ ਬੰਦ ਕੀਤਾ ਸੀ। ਚਲੋ ਪੁਲਿਸ ਫੇਰ ਆਪਣਾ ਕੰਮ ਆ ਜਿਹੜਾ ਜਾਰੀ ਰੱਖਦੀ ਆ, ਗਲੀ ਦੇ ਵਿੱਚ ਜਿੰਨੇ ਵੀ ਉਹਨਾਂ ਨੂੰ CCTV ਕੈਮਰੇ ਮਿਲਦੇ ਨੇ ਲੱਗੇ ਹੋਏ, ਉਹਨਾਂ ਦੀ ਉਹ ਫੁਟੇਜ ਕਢਾਉਂਦੀ ਆ ਤੇ ਇੱਕ ਬਹੁਤ ਵੱਡਾ ਕਲੂ ਜਿਹੜਾ ਪੁਲਿਸ ਦੇ ਹੱਥ ਲੱਗ ਜਾਂਦਾ। ਉਹ ਦੇਖਦੀ ਆ ਕਿ ਕਾਜਲ ਦੇ ਘਰ ਦੇ ਵਿੱਚ ਸਵੇਰੇ 9 ਵਜੇ ਕੋਈ ਮੁੰਡਾ ਐਂਟਰ ਹੋਇਆ ਵਾ, ਮੁੰਡਾ 9:30 9:45 ਵਜੇ ਬਾਹਰ ਆਇਆ ਤੇ ਪਿੱਛੇ ਪਿੱਛੇ ਹੀ ਉਹਦੇ ਕਾਜਲ ਆ ਉਹ ਗਈ ਆ, ਉਹ ਘਰ ਤੋਂ ਬਾਹਰ ਨਿਕਲੀ ਆ 9:30 9:45 ਵਜੇ ਸਵੇਰੇ। ਉਸ ਤੋਂ ਬਾਅਦ ਉਹ 3 ਵਜੇ ਵਾਪਸ ਆਉਂਦੀ ਆ ਘਰੇ, ਜਦ ਕਿ ਕਾਜਲ ਇਹ ਕਹਿ ਰਹੀ ਸੀ ਕਿ ਉਹ 2 ਵਜੇ ਨਿਕਲੀ ਸੀ ਤੇ 3 ਵਜੇ ਘਰ ਆਈ, ਪਰ ਉਹ ਅਸਲ ਦੇ ਵਿੱਚ ਸਵੇਰੇ 9:30 10 ਵਜੇ ਦੀ ਨਿਕਲੀ, 3 ਵਜੇ ਘਰ ਆਉਂਦੀ ਆ। ਤੇ ਇੱਥੋਂ ਹੁਣ ਪੁਲਿਸ ਨੂੰ ਇਹ ਕਲੀਅਰ ਹੋ ਗਿਆ ਸੀ ਕਿ ਕਿਤੇ ਨਾ ਕਿਤੇ ਕਾਜਲ ਦਾ ਹੀ ਹੱਥ ਆ ਇਹਨਾਂ ਨੂੰ ਮਾਰਨ ਦੇ ਵਿੱਚ। ਹੁਣ ਜੀ ਜਿਹੜੇ ਪੁਲਿਸ ਆ ਉਹ ਆਪਣੀ ਅੱਗੇ ਹੋਰ ਜਾਂਚ ਜਿਹੜੀ ਕਰਦੀ ਆ ਤਾਂ ਉਹ ਲੋਕੇਸ਼ਨ ਕਢਾਉਂਦੀ ਆ ਕਾਜਲ ਦੇ ਫੋਨ ਦੀ ਵੀ ਤੇ ਉਹਦੀ ਮਾਂ ਦਾ ਜਿਹੜਾ ਫੋਨ ਆ ਉਹਦੇ ਫੋਨ ਦੀ ਵੀ ਜਿਹੜੀ ਆ ਲੋਕੇਸ਼ਨ ਕਢਾਈ ਜਾਂਦੀ ਆ। ਤਾਂ ਇੱਕ ਹੋਰ ਕਲੂ ਜਿਹੜਾ ਪੁਲਿਸ ਨੂੰ ਉੱਥੋਂ ਮਿਲ ਜਾਂਦਾ ਕਿ ਜਿਹੜੀ ਉਹਦੀ ਮਾਂ ਦਾ, ਮੀਨਾ ਕੁਮਾਰੀ ਦਾ ਫੋਨ ਆ ਉਹ ਵੀ ਕਾਜਲ ਦੇ ਕੋਲ ਸੀ, ਉਹ ਸੇਮ ਲੋਕੇਸ਼ਨ ਸੀ। ਘਰੋਂ ਮੈਸੇਜ ਨਹੀਂ ਸੀ ਆਇਆ, ਉਹ ਮੈਸੇਜ ਬਾਜ਼ਾਰ ਦੇ ਵਿੱਚੋਂ ਹੀ ਆਇਆ ਸੀ ਜਿਹੜੇ ਬਾਜ਼ਾਰ ਦੀ ਲੋਕੇਸ਼ਨ ਕਾਜਲ ਦੀ ਸੀ। ਤਾਂ ਇੱਥੋਂ ਇਹ ਕੇਸ ਆ ਜਿਹੜਾ ਕਾਫੀ ਹੱਦ ਤੱਕ ਕਲੀਅਰ ਹੋ ਗਿਆ ਸੀ। ਤੇ ਜਿਹੜਾ ਰਹਿੰਦਾ ਖੂੰਹਦਾ ਹੁਣ ਕੇਸ ਕਲੀਅਰ ਕਰਤਾ ਸੀ ਜੀ, ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆਈ, ਕਾਜਲ ਨੇ ਕਿਹਾ ਕਿ 2:30 ਵਜੇ ਤੋਂ ਲੈ ਕੇ 3 ਵਜੇ ਦੇ ਵਿੱਚ ਵਿੱਚ ਕਤਲ ਹੋਇਆ, ਪਰ ਪੋਸਟਮਾਰਟਮ ਦੀ ਰਿਪੋਰਟ ਇਹ ਕਹਿੰਦੀ ਆ ਕਿ 9 ਤੋਂ ਲੈ ਕੇ ਸਵੇਰੇ 10 ਵਜੇ ਵਿੱਚ ਵਿੱਚ ਇਹ ਕਤਲ ਜਿਹੜੇ ਦੋਨਾਂ ਦੇ ਹੋਏ ਨੇ। ਹੁਣ ਪੁਲਿਸ ਕੋਲ ਕੁਝ ਵੀ ਬਾਕੀ ਨਹੀਂ ਸੀ, ਕਾਜਲ ਦੇ ਕੋਲ ਉਹਨੂੰ ਜਾਇਆ ਜਾਂਦਾ ਤੇ ਉਹਨੂੰ ਚੱਕ ਕੇ ਪੁਲਿਸ ਥਾਣੇ ਦੇ ਵਿੱਚ ਲਿਆਇਆ ਜਾਂਦਾ ਵਾ। ਹੁਣ ਕਾਜਲ ਨੂੰ ਪੁੱਛਤਾਛ ਕੀਤੀ ਜਾਂਦੀ ਆ, ਪਹਿਲਾਂ ਉਹ ਕੁਝ ਨਹੀਂ ਮੰਨਦੀ, ਜਦੋਂ ਪੁਲਿਸ ਫਿਰ ਆਪਣੀ ਆਈ ਦੇ ਉੱਤੇ ਆਉਂਦੀ ਆ, ਆਪਣਾ ਅਸਲੀ ਰੰਗ ਦਿਖਾਉਂਦੀ ਆ, ਤਾਂ ਜਿਹੜੀ ਕਾਜਲ ਆ ਉਹ ਆਪਣਾ ਮੂੰਹ ਖੋਲ੍ਹਦੀ ਆ ਤੇ ਪੁਲਿਸ ਨੂੰ ਦੱਸਦੀ ਆ ਕਿ ਉਹਨੇ ਹੀ ਆਪਣੇ ਭਰਾ ਦਾ ਤੇ ਆਪਣੀ ਮਾਂ ਦਾ ਕਤਲ ਕੀਤਾ ਆਪਣੇ ਮਾਮੇ ਦੇ ਮੁੰਡੇ ਦੇ ਨਾਲ ਰਲ ਕੇ। ਫੇਰ ਪੁਲਿਸ ਕਾਰਨ ਪੁੱਛਦੀ ਆ ਵੀ ਦੋਨਾਂ ਨੂੰ ਤੂੰ ਕਿਉਂ ਮਾਰਿਆ, ਵੀ ਤੇਰੀ ਆਪਣੀ ਮਾਂ ਸੀ, ਤੇਰਾ ਆਪਣਾ ਸਕਾ ਭਰਾ ਸੀਗਾ, ਤੇ ਉਹਨਾਂ ਨੂੰ ਮਾਰ ਕੇ ਤੈਨੂੰ ਕੀ ਮਿਲਿਆ? ਤਾਂ ਉਹ ਕਹਿੰਦੀ ਆ ਜੀ ਮੈਨੂੰ ਦੋਨੋਂ ਜਣੇ ਵਿਆਹ ਦੇ ਲਈ ਫੋਰਸ ਕਰਦੇ ਸੀ, ਵਿਆਹ ਦੇ ਲਈ ਮੇਰੇ ਉੱਤੇ ਦਬਾਅ ਬਣਾਇਆ ਜਾ ਰਿਹਾ ਸੀ, ਇਹ ਗੱਲ ਮੈਨੂੰ ਪਸੰਦ ਨਹੀਂ ਸੀ, ਮੈਂ ਵਿਆਹ ਨਹੀਂ ਸੀ ਕਰਾਉਣਾ ਚਾਹੁੰਦੀ, ਇਸ ਕਰਕੇ ਮੈਂ ਦੋਨਾਂ ਦਾ ਕਤਲ ਕਰ ਦਿੱਤਾ। ਹੁਣ ਉਹਦੀ ਉਮਰ ਵਿਆਹ ਵਾਲੀ ਹੋ ਰਹੀ ਸੀ, ਪੁਲਿਸ ਨੂੰ ਵੀ ਦਿਖ ਰਿਹਾ ਸੀ, ਪਰ ਪੁਲਿਸ ਨੂੰ ਇੰਨੀ ਕੁ ਵਜ੍ਹਾ ਨਹੀਂ ਲੱਗੀ ਵੀ ਇਹ ਇਕੱਲਾ ਕਾਰਨ ਹੋ ਸਕਦਾ ਵਾ ਕਿ ਇਹ ਆਪਣੀ ਮਾਂ ਤੇ ਆਪਣੇ ਭਰਾ ਦਾ ਕਤਲ ਸਿਰਫ ਇਸ ਗੱਲੋਂ ਕਰਦੇ ਕਿ ਉਹ ਵਿਆਹ ਦੇ ਲਈ ਪ੍ਰੈਸ਼ਰ ਬਣਾ ਰਹੇ ਸੀ। ਫਿਰ ਨਾਲ ਹੀ ਇੱਕ ਪੁਲਿਸ ਅਧਿਕਾਰੀ ਨੇ ਕੁਝ ਜਿਹੜੇ ਉਹ ਰਿਸ਼ਤੇਦਾਰਾਂ ਦੇ ਨਾਲ ਗੱਲ ਕਰਦੇ ਆ ਤੇ ਇਹਦੀ ਕਾਜਲ ਦੀ ਮਾਸੀ ਨੂੰ ਪੁੱਛਤਾਛ ਕੀਤੀ ਜਾਂਦੀ ਆ। ਉਹ ਦੱਸਦੀ ਆ ਜਿਹੜਾ ਅਸਲੀ ਕਾਰਨ ਸੀਗਾ। ਉਹ ਇਹ ਕਹਿੰਦੀ ਆ ਕਿ ਜਿਹੜੀ ਕਾਜਲ ਆ ਇਹਨੂੰ ਸ਼ੁਰੂ ਤੋਂ ਮੁੰਡਿਆਂ ਦੇ ਵਾਂਗੂ ਰਹਿਣ ਦਾ ਸ਼ੌਂਕ ਸੀ, ਮਤਲਬ ਕੁੜੀਆਂ ਵਾਲੀਆਂ ਇਹਦੇ ਵਿੱਚ ਕੋਈ ਵੀ ਆਦਤਾਂ ਨਹੀਂ ਸੀ, ਮੁੰਡਿਆਂ ਵਾਲੇ ਕੱਪੜੇ ਪਾਉਂਦੀ ਸੀ, ਮੁੰਡਿਆਂ ਵਾਂਗੂ ਟੈਟੂ ਬਣਾਉਂਦੀ ਸੀ, ਇੰਸਟਾਗ੍ਰਾਮ ਵਗੈਰਾ ਤੇ ਇਹ ਰੀਲਸ ਵੀ ਪਾਉਂਦੀ ਸੀ ਤਾਂ ਮੁੰਡਿਆਂ ਵਾਂਗੂ ਪਾਉਂਦੀ ਸੀ, ਸੋਸ਼ਲ ਮੀਡੀਆ ਤੇ ਐਕਟਿਵ ਸੀਗੀ ਕਾਜਲ। ਫਿਰ ਇੱਕ ਹੋਰ ਜਿਹੜਾ ਬਹੁਤ ਹੈਰਾਨ ਕਰਨ ਵਾਲਾ ਖੁਲਾਸਾ ਉਹਦੀ ਮਾਸੀ ਕਰਦੀ ਆ ਕਿ ਇਹਨੂੰ ਕੁੜੀਆਂ 'ਚ ਇੰਟਰਸਟ ਸੀਗਾ, ਮੁੰਡਿਆਂ ਦੇ ਵੱਲ ਇਹਨੂੰ ਖਿੱਚ ਨਹੀਂ ਪੈਦਾ ਹੁੰਦੀ, ਕੁੜੀਆਂ ਦੇ ਵੱਲ ਖਿੱਚ ਪੈਦਾ ਹੁੰਦੀ ਆ ਤੇ ਇਸ ਕਰਕੇ ਇਹਦਾ ਕਿਸੇ ਕੁੜੀ ਦੇ ਨਾਲ ਅਫੇਅਰ ਸੀ, ਆਪਾਂ ਇਹਨੂੰ ਕਹਿ ਦਿੰਦੇ ਆ ਜੀ ਲੈਸਬੀਅਨ, ਤੇ ਉਹ ਇਸ ਕਾਜਲ ਨੂੰ ਨਾਮ ਦਿੱਤਾ ਜਾ ਸਕਦਾ ਵਾ। ਇਹਦੇ ਨਾਲ ਇੱਕ ਜਿਹੜੀ ਫਰੈਂਡ ਸੀ ਇਹਦੀ, ਉਹਦੇ ਨਾਲ ਹੀ ਇਹਨੇ ਆਪਣੇ ਭਰਾ ਰਾਹੁਲ ਦਾ ਵਿਆਹ ਕਰਵਾਇਆ ਸੀ ਤਾਂ ਕਿ ਇਹਦਾ ਵੀ ਘਰ ਆਪਣੇ ਘਰ ਦੇ ਵਿੱਚ ਸਰਦਾ ਰਵੇ ਤੇ ਇਹਨੂੰ ਵੀ ਉਹਦੇ ਭਰਾ ਦੇ ਨਾਲ ਵਿਆਹ ਕਰਾ ਕੇ ਇਹਨੂੰ ਸੌਖ ਹੋ ਜੂਗੀ, ਉਹਨੂੰ ਰੋਜ਼ ਮਿਲ ਲਿਆ ਕਰੂਗੀ। ਵਿਆਹ ਕਰਾਉਣ ਤੋਂ ਬਾਅਦ ਇਹਦੇ ਤੇ ਜਿਹੜੀ ਉਹਦੀ ਭਾਬੀ ਆ, ਕਾਜਲ ਦੀ ਭਾਬੀ ਬਣ ਜਾਂਦੀ ਆ, ਇਹ ਦੋਨੋਂ ਆਪਸ ਦੇ ਵਿੱਚ ਗਲਤ ਸੰਬੰਧ ਬਣਾਉਂਦੀਆਂ ਨੇ ਤੇ ਇੱਕ ਦਿਨ ਰਾਹੁਲ ਇਹਨਾਂ ਨੂੰ ਰੰਗੇ ਹੱਥੀਂ ਫੜ ਲੈਂਦਾ ਵਾ। ਰਾਹੁਲ ਆਪਣੀ ਘਰਵਾਲੀ ਨੂੰ, ਕਾਜਲ ਦੀ ਜਿਹੜੀ ਸਹੇਲੀ ਸੀ, ਉਹਨੂੰ ਤਲਾਕ ਦੇ ਦਿੰਦਾ ਵਾ। ਤਲਾਕ ਦੇਣ ਤੋਂ ਬਾਅਦ ਜਿੱਦਾਂ ਮੈਂ ਪਹਿਲਾਂ ਦੱਸਿਆ ਕਿ ਇਹ ਜਦੋਂ ਰਿਸ਼ਤੇਦਾਰ ਪ੍ਰੈਸ਼ਰ ਪਾਉਂਦੇ ਨੇ ਤਾਂ ਉਹ ਦੂਜਾ ਵਿਆਹ ਕਰਵਾ ਲੈਂਦਾ, ਪਰ ਜਿਹੜੀ ਇਹ ਕਾਜਲ ਸੀ ਉਹ ਆਪਣੀ ਦੂਜੀ ਭਾਬੀ ਨੂੰ ਵੀ ਜਾਲ ਦੇ ਵਿੱਚ ਕਿਸੇ ਤਰ੍ਹਾਂ ਫਸਾ ਲੈਂਦੀ ਆ। ਉਹਦੇ ਨਾਲ ਵੀ ਇਹ ਸਰੀਰਕ ਜਿਹੜੇ ਗਲਤ ਹਰਕਤਾਂ ਕਹਿ ਲਓ, ਅਸ਼ਲੀਲ ਹਰਕਤਾਂ ਉਹਦੇ ਨਾਲ ਵੀ ਕਰਨ ਲੱਗ ਜਾਂਦੀ ਆ। ਤੇ ਇਹ ਕੁਝ ਵੀ ਹੁਣ ਜ਼ਿਆਦਾ ਦੇਰ ਲੁਕਿਆ ਰਾਹੁਲ ਤੋਂ ਨਹੀਂ ਸੀ ਰਹਿਣਾ, ਰਾਹੁਲ ਇਹ ਵੀ ਸਾਰਾ ਕੁਝ ਦੇਖ ਲੈਂਦਾ ਵਾ। ਇੱਕ ਤਾਂ ਇਹ ਵਜ੍ਹਾ ਹੋ ਗਈ। ਇੱਕ ਵਜ੍ਹਾ ਮਾਸੀ ਦੱਸਦੀ ਆ ਕਿ ਹੁਣ ਜਦੋਂ ਵਿਆਹ ਲਈ ਦਬਾਅ ਬਣ ਰਿਹਾ ਸੀ ਤਾਂ ਇਹ ਕਹਿ ਰਹੀ ਸੀ ਕਿ ਇਹ ਮੁੰਡੇ ਨਾਲ ਵਿਆਹ ਹੀ ਨਹੀਂ ਕਰਾਊਗੀ। ਕਾਜਲ ਇੱਕ ਕੁੜੀ ਦੇ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ ਤੇ ਜਿਹੜੀ ਇਹਦੀ ਮਾਂ ਵਾ ਤੇ ਭਰਾ ਵਾ ਉਹ ਸਖਤ ਖਿਲਾਫ ਸੀ, ਉਹ ਇੱਦਾਂ ਨਹੀਂ ਸੀ ਹੋਣ ਦੇਣਾ ਚਾਹੁੰਦੇ।
ਪਰ ਇਹ ਇੱਕ ਜਿੱਦ ਕਰਕੇ ਬੈਠੀ ਸੀ ਕਿ ਇਹ ਜੇ ਵਿਆਹ ਕਰਾਊਗੀ ਤਾਂ ਉਹ ਇੱਕ ਕੁੜੀ ਦੇ ਨਾਲ ਕਰਾਊਗੀ, ਮੁੰਡੇ ਦੇ ਨਾਲ ਨਹੀਂ ਕਰਾਊਗੀ। ਇਹ ਵੀ ਇੱਕ ਕਾਰਨ ਬਣਿਆ ਕਿ ਉਹਨੇ ਕਤਲ ਕੀਤਾ। ਤੇ ਇੱਕ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜਾ ਮਾਮੇ ਦੇ ਮੁੰਡੇ ਨੂੰ ਨਾਲ ਰਲਾਉਣ ਦਾ ਕਾਰਨ ਸੀਗਾ ਕਿ ਕੋਈ ਇਹਨਾਂ ਦਾ ਜ਼ਮੀਨ ਜਾਇਦਾਦ ਦਾ ਰੌਲਾ ਸੀਗਾ। ਇਹਦੀ ਨਾਨੀ ਸੀ ਜਿਹੜੀ ਕਾਜਲ ਦੀ, ਉਹਨੇ ਜ਼ਮੀਨ ਇਹਦੀ ਮਾਂ ਦੇ ਨਾਂ ਸਾਰੀ ਕਰਤੀ ਸੀ ਤੇ ਜਿਹੜਾ ਮਾਮਾ ਵਾ ਉਹ ਸ਼ਰਾਬ ਪੀ ਪੀ ਕੇ ਮਰ ਗਿਆ ਸੀ। ਉਹ ਵੀ ਬਦਲਾ ਲੈਣਾ ਚਾਹੁੰਦਾ ਸੀਗਾ ਮਾਮੇ ਦਾ ਮੁੰਡਾ। ਤੇ ਕੁਝ ਰਿਪੋਰਟਸ ਇਹ ਵੀ ਦੱਸਦੀਆਂ ਕਿ ਮਾਮੇ ਦਾ ਇੱਕ ਮੁੰਡਾ ਨਹੀਂ, ਦੋ ਮੁੰਡੇ ਸ਼ਾਮਲ ਸੀ ਇਹਦੇ ਨਾਲ। ਤੇ ਇਹਨਾਂ ਸਾਰਿਆਂ ਨੇ ਰਲ ਕੇ ਰਾਹੁਲ ਤੇ ਮੀਨਾ, ਜਿਹੜੀ ਮੀਨਾ ਕੁਮਾਰੀ ਇਹਦੀ ਮਾਂ ਵਾ, ਉਹਦਾ ਕਤਲ ਕੀਤਾ। ਬਾਅਦ ਦੇ ਵਿੱਚ ਤਿੰਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਜੀ। ਮੈਨੂੰ ਲੱਗਦਾ ਕਿ ਇਹ ਜਿਹੜੀ ਕੋਈ ਇਨਫੋਰਮੇਸ਼ਨ ਇਹਦੇ ਬਾਰੇ ਨਹੀਂ, ਪਰ ਉਮਰ ਕੈਦ ਤਾਂ ਘੱਟੋ ਘੱਟ ਤਿੰਨਾਂ ਨੂੰ ਮਿਲੀ ਹੋਊਗੀ ਜਾਂ ਫਾਂਸੀ ਦੀ ਸਜ਼ਾ ਤਾਂ ਜ਼ਰੂਰ। ਇਹੋ ਜਿਹੇ ਜਿਹੜੇ ਲੋਕ ਨੇ ਕਿ ਆਪਣੇ ਖੂਨ ਦੇ ਰਿਸ਼ਤਿਆਂ ਬਾਰੇ ਵੀ ਨਹੀਂ ਸੋਚਦੇ, ਆਪਣੇ ਨਿੱਜੀ ਲਾਲਚਾਂ ਕਰਕੇ ਇਹ ਇੰਨਾ ਗਿਰ ਜਾਂਦੇ ਨੇ ਕਿ ਕਿਸੇ ਨੂੰ ਦਰਿੰਦਗੀ ਦੇ ਨਾਲ ਮਾਰਨ ਲੱਗੇ ਸੋਚਦੇ ਨਹੀਂ। ਤੇ ਇਹਨਾਂ ਨੇ ਇੰਨੀ ਦਰਿੰਦਗੀ ਦੇ ਨਾਲ ਮਾਰਿਆ ਸੀ ਆਪਣੀ ਮਾਂ ਤੇ ਭਰਾ ਨੂੰ। ਮਾਂ ਪਹਿਲਾਂ ਘਰ ਦੇ ਵਿੱਚ ਸੀ, ਸਵੇਰੇ 9 ਵਜੇ ਦੀ ਜਿਹੜੀ ਗੱਲ ਆ, ਕਤਲ ਸਵੇਰੇ 9 ਵਜੇ ਹੀ ਹੋਇਆ ਸੀ। ਪਹਿਲਾਂ ਉਹਨੂੰ ਇੱਕ ਰੋਡ ਦੇ ਨਾਲ ਸਿਰ ਤੇ ਹਮਲਾ ਕੀਤਾ ਜਾਂਦਾ, ਜਦੋਂ ਬੇਹੋਸ਼ ਹੋ ਜਾਂਦੀ ਹੈ, ਜਿਹੜਾ ਚਾਰਜਰ ਦੀ ਤਾਰ ਹੁੰਦੀ ਆ ਉਹਦੇ ਨਾਲ ਉਹਦਾ ਗਲਾ ਘੁੱਟਿਆ ਗਿਆ ਸੀ। ਤੇ ਉੱਧਰੋਂ ਜਿਹੜਾ ਰਾਹੁਲ ਆ ਉਹ ਸ਼ੇਵ ਕਰਾਉਣ ਦੇ ਲਈ ਗਿਆ ਸੀ, ਉਹ ਜਦੋਂ ਆਉਂਦਾ ਦੇਖਦਾ ਸਾਰਾ ਕੁਝ ਤੇ ਉਹਦੇ ਉੱਤੇ ਵੀ ਹਮਲਾ ਕਰਕੇ ਉਹਨੂੰ ਵੀ ਸੇਮ ਤਰੀਕੇ ਦੇ ਨਾਲ ਮਾਰਿਆ ਜਾਂਦਾ ਵਾ। ਸੋ ਇਹ ਸੀ ਜੀ ਅੱਜ ਦੀ ਜਿਹੜੀ ਕ੍ਰਾਈਮ ਸਟੋਰੀ। ਬਾਕੀ ਤੁਸੀਂ ਆਪੋ ਆਪਣੇ ਵਿਚਾਰ ਜ਼ਰੂਰ ਇਸ ਘਟਨਾ ਬਾਰੇ ਦਿਓ ਤੇ ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦਾ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ।